ਵਾਹਿਗੁਰੂ ਸਾਹਿਬ ਜੀਓ। ਸਵਈਏ ਮਹੱਲੇ ਪਹਿਲੇ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇਕ ਮਨ ਪੁਰਖ ਧਿਆਏ ਵਰਦਾਤਾ। ਇਕ ਮਨ ਪੁਰਖ ਧਿਆਏ ਵਰਦਾਤਾ। ਸੰਤ ਸਹਾਰ ਸਦਾ ਵਿਖਿਆਤਾ। ਤਾਸ ਚਰਨ ਲੇ ਹਿਰਦੈ ਬਸਾਵੋ। ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਤਾਸ ਚਰਨ ਲੇ ਹਿਰਦੈ ਬਸਾਵੋ। ਤਉ ਪਰਮ ਗੁਰੂ ਨਾਨਕ ਗੁਣ ਗਾਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਬ੍ਰਹਮਾ ਜੀ ਤੇ ਰਿਸ਼ੀ ਜਿਹੜੇ ਸਨ ਵੇਦਾਂ ਦਾ ਅਵਤਾਰ ਕਰਕੇ ਮੰਨੇ ਗਏ, ਉਹਨਾਂ ਦੇ ਸਮੇਤ 17 ਜਨਮ ਰੂਪ ਧਾਰ ਕੇ ਗੁਰੂ ਅਰਜਨ ਸਾਹਿਬ ਦੀ ਸ਼ਰਨ ਵਿੱਚ ਆਏ ਹਨ। ਸਤਿਗੁਰਾਂ ਦੇ ਦਰਸ਼ਨ ਕਰਕੇ ਪਿਛਲੇ ਜਨਮ ਦੀ ਸੋਝੀ ਆ ਗਈ ਅਤੇ ਸਤਿਗੁਰੂ ਸਾਹਿਬ ਜੀ ਦੇ ਪਾਸੋਂ ਉਪਦੇਸ਼ ਪ੍ਰਾਪਤ ਕਰਕੇ ਬ੍ਰਹਮ ਗਿਆਨ ਦੇ ਵਿੱਚ ਸਥਿਤ ਹੋ ਗਏ, ਜੋ ਪਿਛਲੇ ਕੱਲ੍ਹ ਸਵਈਆਂ ਵਿੱਚ ਉਚਾਰਨ ਕੀਤਾ ਸੀ 11 ਵਿੱਚ। ਹੁਣ ਨਿਹਾਲ ਹੋ ਕੇ ਪਹਿਲੇ ਪਾਤਸ਼ਾਹ ਤੋਂ ਲਾ ਕੇ ਸਤਿਗੁਰਾਂ ਦੀ ਸਿਫਤ ਕਰਦੇ ਹਨ। ਗੁਰੂ ਨਾਨਕ ਸਾਹਿਬ ਪਾਰਬ੍ਰਹਮ ਰੂਪ ਹਨ। ਚੌਹਾਂ ਯੁੱਗਾਂ ਦੇ ਜਿੰਨੇ ਭਗਤ ਸੰਤ ਰਿਸ਼ੀ ਮੁਨੀ ਅਵਤਾਰ ਸਾਰੇ ਗੁਰੂ ਨਾਨਕ ਨੂੰ ਗਾਉਂਦੇ ਐ, ਇਹ ਪਿਆਰ ਦੇ ਨਾਲ ਉਚਾਰਨ ਕਰਦੇ ਹਨ। ਪਹਿਲੇ ਪਾਤਸ਼ਾਹ ਦੇ ਸਵਈਏ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਇਕ ਮਨ ਪੁਰਖ ਧਿਆਏ ਵਰਦਾਤਾ।
ਹੇ ਮੇਰੇ ਪਿਆਰੇ ਮਨਾ, ਕਹਿੰਦੇ ਇੱਕ ਮਨ ਹੋ ਕੇ ਪੁਰਖ ਜੋ ਵਰਾਂ ਦਾ ਦਾਤਾ ਅਕਾਲ ਪੁਰਖ ਵਾਹਿਗੁਰੂ ਹੈ, ਉਹਨੂੰ ਧਿਆਉਣਾ ਕਰੀਏ।
ਸੰਤ ਸਹਾਰ ਸਦਾ ਵਿਖਿਆਤਾ।
ਜੋ ਮੇਰਾ ਵਾਹਿਗੁਰੂ ਸੰਤਾਂ ਦਾ ਸਹਾਰਾ ਆਸਰਾ ਹੈ ਅਤੇ ਸਦਾ ਪ੍ਰਗਟ ਹੈ, ਸਾਰੇ ਸੰਸਾਰ 'ਚ ਲੁਕਿਆ ਛਿਪਿਆ ਹੋਇਆ ਨਹੀਂ ਹੈ ਉਹ।
ਤਾਸ ਚਰਨ ਲੇ ਹਿਰਦੈ ਬਸਾਵੋ।
ਤਿਸ ਅਕਾਲ ਪੁਰਖ ਦੇ ਪੂਜਨੀਕ ਚਰਨਾਂ ਨੂੰ ਹਿਰਦੇ 'ਚ ਲੈ ਕੇ ਵਸਾਉਣਾ ਕਰੀਏ।
ਤਉ ਪਰਮ ਗੁਰੂ ਨਾਨਕ ਗੁਣ ਗਾਵੋ।
ਫੇਰ ਜੋ ਵੱਡੇ ਸਤਿਗੁਰੂ ਨਾਨਕ ਦੇਵ ਜੀ ਹੈ, ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਉਹਨਾਂ ਦੇ ਗੁਣ ਅਕਾਲ ਪੁਰਖ ਨੂੰ ਚੇਤੇ ਕਰਕੇ ਗਾਉਣਾ ਕਰੀਏ।
ਗਾਓ ਗੁਣ ਪਰਮ ਗੁਰੂ ਸੁਖ ਸਾਗਰ।
ਹੇ ਭੱਟ ਜਨੋ, ਹੇ ਸੰਤ ਜਨੋ, ਗਾਉਣਾ ਕਰੋ ਗੁਣ ਜੋ ਪਰਮ ਗੁਰੂ ਵੱਡੇ ਸਤਿਗੁਰੂ ਨਾਨਕ ਦੇਵ ਜੀ ਹੈ, ਜੋ ਸਤਿਗੁਰੂ ਸੁਖਾਂ ਦੇ ਸਮੁੰਦਰ ਹਨ ਗੁਰੂ ਨਾਨਕ ਦੇਵ ਜੀ।
ਦੁਰਤ ਨਿਵਾਰਨ ਸ਼ਬਦ ਸਰੇ।
ਜਿਹੜੇ ਮਹਾਰਾਜ ਸਾਹਿਬ ਦੁਰਤ ਪਾਪਾਂ ਨੂੰ ਨਿਵਰਤ ਕਰਨ ਵਾਲੇ ਹੈ, ਦ્વੈਤ ਵਿੱਚ ਪ੍ਰੀਤੀ ਨੂੰ ਮੇਟਣ ਵਾਲੇ ਹੈ, ਸ਼ਬਦ ਦੇ ਸਰੋਵਰ ਹੀ ਵਗਾ ਦਿੰਦੇ ਮਹਾਰਾਜ ਸਾਹਿਬ। ਬਾਣੀ ਮੁਖੋਂ ਉਚਾਰੀਏ ਹੋ ਰੁਸ਼ਨਾਈ ਮਿਟੇ ਅੰਧਾਰਾ।
ਸ਼ਬਦ ਸਰੇ, ਸ਼ਬਦ ਬ੍ਰਹਮ ਸਰੂਪ ਸਰੋਵਰ ਦੀ ਨਿਆਈ ਹਨ ਮਹਾਰਾਜ ਸਾਹਿਬ। ਸ਼ਬਦ ਸੰਸਾਰ ਦੇ ਅੰਦਰ ਨਾਮ ਦੇ ਸਰੋਵਰ ਹੀ ਵਗਾਤੇ ਜਿਨ੍ਹਾਂ ਨੇ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਦਾ ਜਿਹੜਾ ਸ਼ਬਦ ਉਪਦੇਸ਼ ਹੈ, ਉਪਦੇਸ਼ ਦੀਆਂ ਨਦੀਆਂ ਵਗਾਤੀਆਂ, ਸਰੋਵਰ ਹੀ ਬਣਾਤਾ ਸਿੱਖਾਂ ਦੇ ਤਾਈਂ ਮਹਾਰਾਜ ਨੇ।
ਗਾਵਹਿ ਗੰਭੀਰ ਧੀਰ ਮਤ ਸਾਗਰ।
ਗੁਰੂ ਮਹਾਰਾਜ ਸਾਹਿਬ ਦੀ ਗੰਭੀਰਤਾ ਨੂੰ ਗਾਉਂਦੇ ਹੈ ਬੜੇ ਬੜੇ ਭਗਤ, ਫਿਰ ਧੀਰਜਤਾ ਨੂੰ ਗਾਉਂਦੇ ਹੈ। ਗੁਰੂ ਸਾਹਿਬ ਮਤੀ ਦੇ ਸਾਗਰ ਹਨ।
ਜੋਗੀ ਜੰਗਮ
ਗੰਭੀਰ ਡੂੰਘੇ ਸੁਭਾਅ ਵਾਲੇ ਜਿਹੜੇ ਹਨ ਉਹ ਵੀ ਗਾਉਂਦੇ ਹੈ। ਧੀਰਜ ਧਾਰੀ ਸੂਰਮੇ ਵੀ ਗਾਉਂਦੇ ਹੈ। ਮਤੀ ਦੇ ਸਾਗਰ ਜੋ ਬੜੇ ਬੜੇ ਵਿਦਵਾਨ ਹਨ ਉਹ ਵੀ ਗਾਉਂਦੇ ਹਨ, ਸ੍ਰੇਸ਼ਟ ਕਪਿਲ ਮੁਨੀ ਆਦਿਕ,
ਜੋਗੀ ਜੰਗਮ ਧਿਆਨ ਧਰੇ।
ਜੋਗੀ ਗੋਰਖਨਾਥ ਆਦਿਕ, ਜੋਗੀ ਮਛਿੰਦਰਨਾਥ ਆਦਿਕ, ਜੰਗਮ ਸ਼ਿਵਾਂ ਦਾ ਵਿਆਹ ਗਾਉਣ ਵਾਲੇ ਜਿਹੜੇ ਹਨ, ਜਿਨ੍ਹਾਂ ਨੇ ਗਾਇਆ ਜੰਗਮ ਸਿਰ ਦੇ ਉੱਤੇ ਖੰਭ ਜੇ ਬੰਨੇ ਹੁੰਦੇ ਐ, ਹੱਥਾਂ ਵਿੱਚ ਟੱਲ ਜੇ ਪਕੜੇ ਹੁੰਦੇ ਐ, ਉਹ ਜੰਗਮ ਭੇਖ ਹੈ ਸ਼ਿਵਾਂ ਦਾ। ਪਾਰਵਤੀ ਤੇ ਸ਼ਿਵ ਜੀ ਦੇ ਵਿਆਹ ਨੂੰ ਗਾਉਂਦੇ ਐ, ਜਨਮ ਜਨਮ ਕੀ ਰਗੜ ਹਮਾਰੀ, ਬਰੋਂ ਸਭ ਨਤ ਰਹੋ ਕੁਮਾਰੀ। ਇਹ ਜਿਸ ਵੇਲੇ ਨਾਰਦ ਮੁਨੀ ਨੇ ਕਿਹਾ ਸੀ ਕਿ ਵਿਸ਼ਨੂੰ ਨਾਲ ਇਹ ਪਾਰਵਤੀ ਵਿਆਹ ਕਰਾ ਲੈ, ਸ਼ਿਵ ਜੀ ਤਾਂ ਮੌਲਾ ਹੈ, ਭੰਗ ਧਤੂਰਾ ਖਾਂਦਾ, ਮਸਾਣਾ ਵਿੱਚ ਰਹਿੰਦਾ, ਸੱਪਾਂ ਦੇ ਹਾਰ ਪਾਉਂਦਾ, ਤੈਂ ਉਹ ਤੋਂ ਕੀ ਲੈਣਾ। ਇਸ ਨੇ ਉਸ ਵੇਲੇ ਪਾਰਵਤੀ ਨੂੰ ਕਿਹਾ ਸੀ, ਜਨਮਾਂ ਜਨਮਾਂ ਦੀ ਮੇਰੀ ਰਗੜ ਵਾ ਭਗਤੀ ਦੀ, ਜੇ ਵਰੂੰਗੀ ਤਾਂ ਸ਼ਿਵ ਜੀ ਨੂੰ ਵਰੂੰਗੀ, ਨਹੀਂ ਕੁਮਾਰੀ ਰਹੂੰ, ਮੈਂ ਨਹੀਂ ਵਿਸ਼ਨੂੰ ਨੂੰ ਵਰਨਾ। ਇਉਂ ਇਹ ਨਾਰਦ ਮੁਨੀ ਦਾ ਜਿਹੜਾ ਪ੍ਰਸੰਗ ਹੈ, ਪਾਰਵਤੀ ਨਾਲ ਤਪ ਕਰਦੀ ਨਾਲ ਸੰਵਾਦ ਹਿਮਾਲੇ ਦੇ ਘਰ ਜਦੋਂ ਜੰਮੀ ਹੈ, ਉਸ ਵੇਲੇ ਦਾ ਪ੍ਰਸੰਗ ਇਹ ਜੰਗਮ ਗਾਉਂਦੇ ਰਹਿੰਦੇ ਆ ਸ਼ਿਵ ਜੀ ਦੇ ਵਿਆਹ ਨੂੰ। ਉਹ ਜੰਗਮ ਹਨਗੇ ਭੇਖ ਸ਼ਿਵ ਜੀ ਦਾ, ਇਹ ਵੀ ਮਹਾਰਾਜ ਸਾਹਿਬ ਨੂੰ ਗਾਉਂਦੇ ਹਨ।
ਧਿਆਨ ਧਰੇ, ਧਿਆਨ ਧਰੇ।
ਸਭ ਗੁਰੂ ਨਾਨਕ ਸਾਹਿਬ ਦਾ ਧਿਆਨ ਧਾਰਦੇ ਹਨ।
ਗਾਵਹਿ ਇੰਦਰਾਦ ਭਗਤ ਪ੍ਰਹਿਲਾਦਕ।
ਇੰਦਰ ਤੋਂ ਆਦ ਲੈ ਕੇ ਜਿੰਨੇ ਹਨ ਰਾਜੇ ਸਵਰਗ ਦੇ, ਇਹ ਵੀ ਗਾਉਂਦੇ ਹਨ ਗੁਰੂ ਮਹਾਰਾਜ ਸਾਹਿਬ ਜੀ ਨੂੰ। ਭਗਤ ਪ੍ਰਹਿਲਾਦ ਆਦਿਕ ਜਿਹੜੇ ਹਨ, ਇਹ ਵੀ ਮਹਾਰਾਜ ਸਾਹਿਬ ਦੇ ਜਸ ਨੂੰ ਗਾਉਂਦੇ ਹਨ।
ਆਤਮ ਰਸ ਜਿਨ ਜਾਣਿਓ।
ਜਿਨ੍ਹਾਂ ਭਗਤਾਂ ਨੇ ਆਤਮਾ ਰਸ ਨੂੰ ਸਾਰਿਆਂ 'ਚ ਸਰਬ ਆਤਮ ਰੂਪ ਗੁਰੂ ਨਾਨਕ ਸਾਹਿਬ ਦੇ ਰਸ ਪ੍ਰੇਮ ਨੂੰ ਜਾਣਿਆ ਹੈ, ਉਹ ਸਾਰੇ ਭਗਤ ਗਾਉਂਦੇ ਹੈ। ਜਿਨ੍ਹਾਂ ਸਤਿਗੁਰਾਂ ਦੁਆਰਾ ਜੋ ਪ੍ਰਹਿਲਾਦ ਨੂੰ ਗੁਰੂ ਸਾਹਿਬ ਜੀ ਮਿਲੇ ਹੈ, ਉਸ ਵੇਲੇ ਪ੍ਰਹਿਲਾਦ ਅੱਲਾ ਚੀਨ ਪੰਛੀਆਂ ਵਿੱਚ ਬੈਠਾ ਸੀ ਤੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਰਸ਼ਨ ਕਰਕੇ ਹੈਰਾਨ ਹੋ ਗਿਆ ਤੇ ਮਹਾਰਾਜ ਸਾਹਿਬ ਜੀ ਨੂੰ ਉਸ ਵੇਲੇ ਪ੍ਰਹਿਲਾਦ ਨੂੰ ਕਹਿ ਕੇ, ਪ੍ਰਹਿਲਾਦ ਤੇਰੀ ਭਗਤੀ ਜਿਹੜੀ ਹੈ ਨਿਸ਼ਚੈ ਕਰਕੇ ਪ੍ਰਵਾਨ ਹੋਈ ਹੈ। ਇਉਂ ਪ੍ਰਹਿਲਾਦ ਨੇ ਆਤਮਾ ਰਸ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਕਰਕੇ ਜਿਹਨੂੰ ਜਾਣਨਾ ਕੀਤਾ ਹੈ।
ਕਬ ਕਲ ਸੁਜਸ ਗਾਵੋ ਗੁਰੂ ਨਾਨਕ।
ਕਵੀ ਕੱਲ ਭੱਟ ਜੀ ਸ਼ਾਮ ਵੇਦ ਦੇ ਅਵਤਾਰ ਕਹਿੰਦੇ ਹਨ। ਜਸ ਗਾਵੋ ਸਤਿਗੁਰੂ ਨਾਨਕ ਦੇਵ ਦਾ ਸ੍ਰੇਸ਼ਟ ਜਸ ਵਾਈ, ਸਾਰੇ ਮਿਲ ਕੇ ਗਾਉਣਾ ਕਰੋ ਹੇ ਭੱਟ ਜਨੋ।
ਰਾਜ ਜੋਗ ਜਿਨ ਮਾਣਿਓ।
ਜਿਸ ਗੁਰੂ ਸਾਹਿਬ ਜੀ ਨੇ ਰਾਜ ਯੋਗ ਜਿਨ ਮਾਣਿਓ, ਰਾਜ ਗ੍ਰਸਤ ਵਿੱਚ ਰੱਖ ਕੇ ਸਿੱਖਾਂ ਨੂੰ ਫਿਰ ਵਾਹਿਗੁਰੂ ਵਿੱਚ ਜੋੜਿਆ ਹੈ। ਘਰ ਵਾਰੀ ਹੋਏ ਵਰਤਿਆ, ਘਰ ਵਾਰੀ ਸਿੱਖ ਪੈਰੀਂ ਪਾਏ। ਆਪ ਪਰਿਵਾਰ ਹੋ ਕੇ ਵਰਤੇ ਅਤੇ ਪਰਿਵਾਰ ਵਾਲੇ ਸਿੱਖਾਂ ਨੂੰ ਚਰਨੀ ਪਾਇਆ ਹੈ। ਨਹੀਂ ਤਾਂ ਜਿੰਨੇ ਸਾਧ ਸੰਤ ਸਨ ਸਾਰੇ ਪਹਿਲਾਂ ਘਰ-ਬਾਰ ਛੁਡਾ ਦਿੰਦੇ ਸਨ, ਪਰਿਵਾਰ ਨੂੰ ਛੁਡਾ ਦਿੰਦੇ ਸੀ, ਸਿਰ 'ਚ ਸੁਆਹ ਪਾਉਂਦੇ ਸੀ ਅਤੇ ਫਿਰ ਉਪਦੇਸ਼ ਦਿੰਦੇ ਸੀ, ਕਹਿੰਦੇ ਮੁੜ ਕੇ ਘਰ 'ਚ ਨਾ ਵੜੀ। ਸੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਰਾਜਯੋਗ ਗ੍ਰਸਤ ਵਿੱਚ ਰੱਖ ਕੇ ਹੀ ਪਰਮੇਸ਼ਰ ਜੋੜਨਾ ਕੀਤਾ ਹੈ। ਐਸਾ ਰਾਜਯੋਗ ਗੁਰੂ ਸਾਹਿਬ ਨੂੰ ਬਖਸ਼ਿਆ ਹੈ ਅਤੇ ਰਾਜ ਪ੍ਰਕਾਸ਼ ਰੂਪ ਵਿੱਚ ਜੁੜਨ ਦਾ ਬਖਸ਼ਿਆ ਹੈ। ਰਾਜ ਗਿਆਨ ਦੇ ਯੋਗ ਨੂੰ ਗੁਰੂ ਸਾਹਿਬ ਜੀ ਨੇ ਆਪ ਕਮਾਇਆ ਹੈ, ਸਿੱਖਾਂ ਦੇ ਤਾਂ ਹੀ ਕਰਵਾਇਆ ਹੈ। ਸ਼ਿਵਨਾਭ ਆਦਿਕ ਰਾਜੇ ਮੋਹ 'ਚ ਪਿਆਰ 'ਚ ਆ ਕੇ ਰਾਜ ਛੱਡਦੇ ਸੀ। ਉਹਨੇ ਕਿਹਾ ਰਾਜਾ ਤੂੰ ਰਾਜ 'ਚ ਹੀ ਰਹੋ, ਇੱਥੇ ਹੀ ਧਰਮ ਦਾ ਨਿਆਂ ਕਰ, ਤੈਨੂੰ ਸੂਬ ਦੀ ਸਿਖਿਆ ਤਾਂ ਹੋ ਗਈ ਹੈ। ਇਸੇ ਪ੍ਰਕਾਰ ਭਰਥਰੀ ਆਦਿਕਾਂ ਨੂੰ ਰਾਜ ਛੱਡਤਾ ਸੀ ਅਤੇ ਗੋਪੀ ਚੰਦ ਆਦਿਕਾਂ ਨੂੰ ਰਾਜ ਛੱਡਿਆ ਸੀ ਕਹਿਣ ਤੇ ਗੋਰਖਨਾਥ ਦੇ, ਪਰ ਗੁਰੂ ਸਾਹਿਬ ਜੀ ਨੇ ਰਾਜ ਪ੍ਰਕਾਸ਼ ਰੂਪ ਦੇ ਵੀ ਜੋੜਨ ਰੂਪ ਇਹ ਰਾਜਯੋਗ ਨੂੰ ਕਮਾਉਣਾ ਕੀਤਾ, ਆਪ ਤੇ ਸਿੱਖਾਂ ਤੋਂ ਕਮਾਇਆ ਹੈ।
ਰਾਜ ਜੋਗ ਜਿਨ ਮਾਣਿਓ।
ਜਿਨ੍ਹਾਂ ਨੇ ਰਾਜ ਪ੍ਰਕਾਸ਼ ਰੂਪ ਵਿੱਚ ਜੋੜਨਾ ਸਿੱਖਾਂ ਦੇ ਤਾਂ ਆਨੰਦ ਨੂੰ ਮਾਣਨਾ ਕੀਤਾ ਹੈ।
ਗਾਵਹਿ ਜਨਕਾਦ ਜੁਗਤ ਜੋਗੇਸਰ।
ਗਾਉਂਦੇ ਆ ਜਨਕ ਆਦਿਕ ਰਾਜਾ ਜਿਹੜੇ ਹਨਗੇ, ਨੀਵੀਂ ਜਨਕ ਹੋਇਆ, 53ਵਾਂ ਜਨਕ ਹੋਇਆ ਜੋ ਸ੍ਰੀ ਰਾਮਚੰਦਰ ਜੀ ਦੇ ਨਾਲ ਸੀਤਾ ਪੁੱਤਰੀ ਦਾ ਜਿਸ ਨੇ ਸ਼ਾਦੀ ਕੀਤੀ ਸੀ। ਇਹ ਇਸ ਦੇ ਨਾਲ ਸਾਧ ਸੰਗਤ ਜੀ ਜਨਕ ਜਿਹੜਾ ਇਹ ਨੀਵੀਂ ਜਨਕ ਸੀ ਸਭ ਤੋਂ ਪਹਿਲਾਂ ਇਹਨਾਂ ਚੋਂ, ਇਹ 53ਵਾਂ ਜਨਕ ਹੋਇਆ। ਪੰਡਿਤ ਰਮਿੰਦਰ ਸਿੰਘ ਜੀ ਨੇ 10 ਗੁਰ ਦੋ ਜੋਤ ਦਵਾਕਰ ਗ੍ਰੰਥ ਬਣਾਇਆ, ਉਹਦੇ 'ਚ ਸ਼ਾਸਤਰੀ 'ਚ ਲਿਖੇ ਹੋਏ ਪ੍ਰਸੰਗ ਹਨ, ਉਹ ਜਨਕਾਂ ਦੇ ਰਾਜਿਆਂ ਦੇ ਨਾਮ ਹਨ।
ਜੁਗਤ ਜੋਗੇਸਰ।
ਜੁਗਤ ਜੁੜਿਆ ਹੋਇਆ ਜੋਗੀਆਂ ਦੇ ਈਸ਼ਰ ਬੜੇ ਬੜੇ ਤੇ ਕਪ ਆਦਿਕ ਜਿਹੜੇ ਪਿਪਲਾ ਆਦਿਕ ਰਿਸ਼ੀ ਸੀ ਨੌ ਮੁਨੀ, ਉਹਨਾਂ ਦੇ ਯੋਗ ਦੇ ਵਿੱਚ ਜੁੜਿਆ ਹੋਇਆ, ਉਹਨਾਂ ਦੇ ਨਾਲ 8 ਸਾਲ ਚਰਚਾ ਕਰਦਾ ਰਿਹਾ ਹੈ ਤੇ ਫਿਰ ਭਰਮ ਦੀ ਨਿਵਰਤੀ ਹੋਈ ਸੀ। ਇਹਨੂੰ ਜਨਕ ਆਦਿਕ ਰਾਜੇ ਗਾਉਂਦੇ ਹਨਗੇ। ਜਿਹੜੇ ਕਹਿੰਦੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਨਕ ਦਾ ਅਵਤਾਰ ਸੀ, ਉਹ ਜਨਕ ਦਾ ਅਵਤਾਰ ਜਿਹੜਾ ਕਹਿਣਾ ਉਹ ਗੁਰੂ ਅੰਗਦ ਸਾਹਿਬ ਬਾਬਤ ਕਿਹਾ ਹੈ। ਉਹ ਵੀ ਜਨਕ ਰਾਜਾ ਜਿਵੇਂ ਗ੍ਰਸਤ 'ਚ ਰਹਿ ਕੇ ਨਿਰਲੇਪ ਰਿਹਾ ਸੀ, ਇਹ ਕਹਿਣ ਆਉਣਾ ਹੈ। ਜਾਂ ਜਨਕ ਗਿਆਨਵਾਨ ਗੁਰੂ ਸਾਹਿਬ ਅਵਤਾਰ ਹਨੇ ਸਮਝਣਾ। ਇੱਥੇ ਜਨਕ ਰਾਜਾ ਗੁਰੂ ਨਾਨਕ ਸਾਹਿਬ ਨੂੰ ਗਾਉਂਦਾ ਹੈ। ਜੁਗਤ ਜੋਗੇਸਰ ਜੋਗੀਆਂ ਦੇ ਈਸ਼ਰ ਜੋ ਪਿਪਲਾ ਮੁਨੀ ਆਦਿਕ ਜਿੰਨੇ ਸਨ ਨੌ ਮੁਨੀ, ਉਹ ਜੋਗ ਦੇ ਜੁੜੇ ਹੋਏ ਸਾਰੇ ਜੋਗੀਆਂ ਦੇ ਈਸ਼ਰ ਹਨ ਜਿੰਨੇ।
ਹਰ ਰਸ ਪੂਰਨ ਸਰਬ ਕਲਾ।
ਹਰੀ ਦੇ ਰਸ ਪ੍ਰੇਮ ਵਿੱਚ ਪੂਰਨ ਹਨ, ਸਾਰੀਆਂ ਕਲਾ ਸਮਰੱਥ ਹਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ।
ਗਾਵਹਿ ਸਨਕਾਦ ਸਾਧ ਸਿਧਾਦਿਕ।
ਅਤੇ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਚਾਰੇ ਭਰਾ ਬ੍ਰਹਮਾ ਦੇ ਪੁੱਤਰ ਗੁਰੂ ਨਾਨਕ ਸਾਹਿਬ ਜੀ ਦੇ ਜਸ ਨੂੰ ਗਾਉਂਦੇ ਹਨ। ਬ੍ਰਹਮ ਰੂਪ ਜਾਣ ਕਰਕੇ ਸਾਧ ਮਹਾਤਮਾ ਸਾਧਨਾ ਕਰਨ ਵਾਲੇ ਤੇ ਸਿੱਧ ਆਦਿਕ ਜਿਹੜੇ ਹਨ ਗੋਰਖਨਾਥ ਦੇ ਮਤਾਲੰਬੀ, ਇਹ ਸਭ ਗਾਉਂਦੇ ਹਨ।
ਮੁਨ ਜਨ ਗਾਵਹਿ ਅਛਲ ਛਲਾ।
ਮੁਨੀ ਨਾਰਦ ਮੁਨੀ ਜਦੋਂ ਆ ਕੇ ਦਰਸ਼ਨ ਕੀਤੇ ਸਨ, ਕਲਾ ਨੂੰ ਛੁਡਾਇਆ ਸੀ, ਇਹ ਮੁਨੀ ਨਾਰਦ ਆਦਿਕ ਵੀ ਗਾਉਂਦੇ ਹਨ। ਅੱਗੇ
ਅਛਲ ਛਲਾ।
ਅਛਲ ਆਪ ਮਹਾਰਾਜ ਜੀ ਛਲਣ ਤੋਂ ਅਛਲ ਹੋ, ਸਾਰੀ ਦੁਨੀਆ ਨੂੰ ਮਾਇਆ ਨੇ ਛਲ ਲਿਆ, ਆਪ ਮਹਾਰਾਜ ਅਛਲ ਸਰੂਪ ਤੇ ਮਾਇਆ ਨੂੰ ਵੀ ਛਲ ਕੇ ਆਪਦੇ ਚਰਨੀ ਪਾ ਲਿਆ ਹੈ।
ਗਾਵੈ ਗੁਣ ਧੂਮ ਅਟਲ ਮੰਡਲ ਵੈ।
ਹੇ ਮਹਾਰਾਜ, ਆਪਦੇ ਧਰੂ ਭਗਤ ਵੀ ਜੋ ਅਟਲ ਮੰਡਲ ਵਿੱਚ ਰਹਿੰਦਾ ਹੈ, ਤੂੰ ਅਟਲ ਅਜੂ ਨਾ ਟਲਿਓ, ਇਹ ਧਰੂ ਭਗਤ ਵੀ ਆਪਦੇ ਗੁਣਾਂ ਨੂੰ ਗਾਉਂਦਾ ਹੈ। ਧੋਮ ਪਾਂਡਵਾਂ ਦਾ ਪ੍ਰੋਹਤ ਸੀ ਸਾਧ ਸੰਗਤ ਜੀ, ਇੱਕ ਪਾਂਡਵਾਂ ਦਾ ਪ੍ਰੋਹਤ ਜਿਹੜਾ ਧੋਮ ਧੋਮ ਨਾਮੀ ਸੀ, ਉਹ ਵੀ ਆਪਦੇ ਗੁਣਾਂ ਨੂੰ ਗਾਉਂਦਾ ਹੈ। ਅਟਲ ਟਲਣ ਤੋਂ ਰਹਿਤ ਮੰਡਲ ਵਿੱਚ ਰਹਿਣ ਵਾਲਾ ਧਰੂ ਭਗਤ ਵੀ ਆਪਦੇ ਗੁਣਾਂ ਨੂੰ ਗਾਉਂਦਾ। ਧਰੂ ਭਗਤ ਦੇ ਪਾਸ ਜਦੋਂ ਗਏ ਹਨ, ਪੁੱਛਿਆ ਕਿ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਇੱਥੋਂ ਕਿਤਨੀ ਕੁ ਦੂਰ ਸੀ ਜਿੱਥੋਂ ਹੋ ਕੇ ਆਏ ਹੈ? ਮਹਾਰਾਜ ਨੇ ਕਿਹਾ, ਹੇ ਧਰੂ ਭਗਤ, ਤੂੰ ਭਗਤੀ ਕਰਕੇ ਇਸ ਦਰਵਾਜ਼ੇ ਵਿੱਚ ਬੈਠਾ ਹੈ, ਉਹਦਾ ਅਖੰਡ ਅਪਾਰ ਹੈ, ਅੰਤ ਨਹੀਂ ਪਾਇਆ ਜਾ ਸਕਦਾ, ਬੇਅੰਤ ਹੈ ਪਰਮੇਸ਼ਰ। ਇਉਂ ਧਰੂ ਭਗਤ ਨੇ ਕਿਹਾ, ਮਹਾਰਾਜ ਮੈਨੂੰ ਤਾਂ ਤੁਸੀਂ ਆਪ ਹੀ ਅਕਾਲ ਪੁਰਖ ਰੂਪ ਦਿਸਦੇ ਹੋ। ਇਉਂ ਧਰੂ ਭਗਤ ਗਾਉਂਦਾ ਹੈ, ਅਟਲ ਮੰਡਲ ਦੇ ਵਿੱਚ ਰਹਿਣ ਵਾਲਾ, ਟਲਣ ਤੋਂ ਰਹਿਤ ਪਦਵੀ ਨੂੰ ਪਾਇਆ। ਬਾਕੀ 33 ਕਰੋੜ ਦੇਵਤੇ ਜੀ ਦੀ ਪ੍ਰਕਮਿਆ ਕਰਦੇ ਹਨ। ਵੈ ਉਹ
ਭਗਤ ਭਾਏ ਰਸ ਜਾਣਿਓ।
ਪ੍ਰੇਮਾ ਭਗਤ ਰਸ ਜਿਸ ਧਰੂ ਭਗਤ ਨੇ ਜਾਣਨਾ ਕੀਤਾ ਹੈ।
ਕਬ ਕਲ ਸੁਜਸ ਗਾਵੋ ਗੁਰੂ ਨਾਨਕ।
ਕਵੀ ਕੱਲ ਭੱਟ ਜੀ ਕਹਿੰਦੇ ਹਨ, ਹੇ ਪਿਆਰਿਓ, ਜਸ ਗੁਰੂ ਨਾਨਕ ਸਾਹਿਬ ਦਾ ਸ੍ਰੇਸ਼ਟ ਹੈ, ਸਾਰੇ ਮਿਲ ਕੇ ਗਾਉਣਾ ਕਰੋ।
ਰਾਜ ਜੋਗ ਜਿਨ ਮਾਣਿਓ।
ਜਿਨ੍ਹਾਂ ਨੂੰ ਰਾਜ ਪ੍ਰਕਾਸ਼ ਰੂਪ ਵਿੱਚ ਯੋਗ ਆਨੰਦ ਨੂੰ ਮਾਨਣਾ ਕੀਤਾ, ਸਿੱਖਾਂ ਦੇ ਤਾਈਂ ਬਖਸ਼ਿਸ਼ ਕੀਤੀ ਹੈ।
ਗਾਵੈ ਕਪਲਾਦ ਆਦ ਜੋਗੇਸਰ।
ਕਪਲ ਮੁਨੀ ਸਾਧ ਸੰਗਤ ਜੀ ਕਪਲ ਸਿੱਧ ਹੋਏ ਹਨ, ਵਿਸ਼ਨੂੰ ਜੀ ਦੇ ਅਵਤਾਰ। ਜਿਸ ਦਿਨ ਸਾਂਖ ਸ਼ਾਸਤਰ ਬਣਾਇਆ, ਉਹ ਕਪਲ ਮੁਨੀ ਅਨੀਸ਼ਵਰਵਾਦੀ ਸੀ। ਇਹ ਕਪਲ ਸਿੱਧ ਹੋਰ ਹੋਇਆ, ਜਿਸ ਨੇ ਸਾਧ ਸੰਗਤ ਜੀ ਜਿਹੜੇ 60,000 ਇਹਦੇ ਪੁੱਤਰ ਸਨਗੇ ਨਾ ਆਪਣੇ ਸੱਗੜ ਦੇ ਰਾਜੇ ਦੇ, ਇਹ ਜਦੋਂ ਜੱਗ ਕਰਨ ਲੱਗਾ ਹੈ, ਉਸ ਵੇਲੇ ਇੰਦਰ ਇਹਦੀ ਸਮਾਧ ਦੇ ਪਾਸ ਪਤਾਲ ਵਿੱਚ ਬੰਨ੍ਹਿਆ ਸੀ ਘੋੜੇ ਨੂੰ, ਜਿਸ ਦੀ ਸਮਾਧੀ ਖੋਲ੍ਹਣਾ ਉਹ 60,000 ਜਿਹੜਾ ਸੱਗੜ ਦਾ ਪੁੱਤ ਸੀ ਉਹ ਭਸਮ ਹੋ ਗਿਆ ਸੀ। ਇਹ ਕਪਲ ਮੁਨੀ ਨੇ ਆਪਦੀ ਮਾਤਾ ਨੂੰ ਉਪਦੇਸ਼ ਦਿੱਤਾ ਦੇਵਜਾਨੀ ਦੇ ਤਾਈਂ ਕਿ ਗੁਰੂ ਨਾਨਕ ਸਾਹਿਬ ਪਾਰਬ੍ਰਹਮ ਪਰਮੇਸ਼ਰ ਦਾ ਰੂਪ ਹੈ। ਕਪਿਲ ਆਦਿਕ ਸਿੱਧ ਜੋ ਵਿਸ਼ਨੂੰ ਜੀ ਦਾ ਅਵਤਾਰ ਮੰਨੇ ਹਨ, ਉਪ ਅਵਤਾਰਾਂ ਵਿੱਚੋਂ ਹੈ, ਇਹ ਵੀ ਗਾਉਂਦੇ ਹਨ। ਆਦਿ ਜੋਗੇਸ਼ਰ ਜਿਹੜੇ ਆਦਿ ਜੋਗੀਸ਼ਰ ਹਨ, ਸਭ ਤੋਂ ਆਦਿ ਜੋਗੀ ਮੰਨੇ ਗਏ ਹਨ।
ਅਪਰੰਪਰ ਅਵਤਾਰ ਵਰੂ।
ਅਪਰੰਪਰ ਪ੍ਰਕਿਰਤੀ ਦਾ ਪਰੇ ਜੋ ਪਰਮੇਸ਼ਰ ਅਕਾਲ ਪੁਰਖ, ਉਹਦੇ ਵਰ ਸ੍ਰੇਸ਼ਟ ਅਵਤਾਰ ਗੁਰੂ ਨਾਨਕ ਸਾਹਿਬ ਹੈ। ਅਵਤਾਰ ਜਾਣ ਕਰਕੇ ਗੁਰੂ ਮਹਾਰਾਜ ਸਾਹਿਬ ਨੂੰ ਗਾਉਂਦੇ ਹਨ। ਪ੍ਰਕਿਰਤੀ ਤੋਂ ਪਰੇ ਰੂਪ ਨਿਰੰਕਾਰ ਦਾ ਰੂਪ ਹਨ ਗੁਰੂ ਨਾਨਕ ਦੇਵ ਜੀ। ਸਾਰੇ 24 ਅਵਤਾਰਾਂ ਵਿੱਚੋਂ, ਬ੍ਰਹਮਾ ਦੇ 7 ਅਵਤਾਰਾਂ ਵਿੱਚੋਂ, ਸ਼ਿਵ ਜੀ ਰੁਦਰ ਅਵਤਾਰਾਂ ਵਿੱਚੋਂ ਵਰ ਸ੍ਰੇਸ਼ਟ ਗੁਰੂ ਸਾਹਿਬ ਜੀ ਹਨ।
ਗਾਵੈ ਜਮਦਗਨ ਪਰਸ ਰਾਮੇਸ਼ਰ।
ਜਮਦਗਨੀ ਦਾ ਪੁੱਤਰ ਪਰਸਰਾਮ, ਪਰਸਰਾਮ ਕੁਹਾੜੇ ਵਾਲਾ ਪਰਸਰਾਮ ਜਿਹੜਾ ਹੈ, ਇਹ ਵੀ ਗੁਰੂ ਨਾਨਕ ਸਾਹਿਬ ਦੇ ਗੁਣਾਂ ਦੇ ਤਾਈਂ ਗਾਉਂਦਾ ਹੈ।
ਕਰ ਕੁਠਾਰ ਰਗ ਤੇਜ ਹਰਿਓ।
ਜਿਸ ਦੇ ਹੱਥ ਵਿੱਚ ਕੁਹਾੜਾ ਹਰ ਵਕਤ ਰੱਖਦਾ ਸੀ, ਜਿਸ ਨੇ ਛਤਰੀਆਂ ਦੇ ਤਾਈਂ ਜਿੱਤ ਲਿਆ ਸੀ ਅਤੇ ਸ੍ਰੀ ਰਾਮਚੰਦਰ ਜੀ ਦਾ ਜਦੋਂ ਅਵਤਾਰ ਹੋਇਆ, ਹੱਥ ਵਿੱਚ ਕੁਹਾੜਾ ਲੈ ਕੇ ਗਿਆ। ਜਿਸ ਵੇਲੇ ਧਨਖ ਤੋੜਦਾ ਸੀ ਸ੍ਰੀ ਰਾਮਚੰਦਰ ਜੀ ਨੂੰ ਸ਼ਿਵ ਜੀ ਦਾ ਇਹ ਉਪਾਸ਼ਕ ਸੀ ਪਰਸਰਾਮ, ਕਹਿੰਦਾ ਸੀ ਮੇਰੇ ਗੁਰੂ ਦਾ ਧਨਖ ਕਿਉਂ ਤੋੜਿਆ ਹੈ? ਉਸ ਵੇਲੇ ਜਿਹਦੇ ਹੱਥ 'ਚ ਕੁਹਾੜਾ ਸੀ, ਰਾਮਚੰਦਰ ਨੂੰ ਚਰਨੀ ਹੱਥ ਲਾ ਕੇ ਇਹਦਾ ਤੇਜ ਖੋਹ ਲਿਆ ਸੀ। ਉਸ ਵੇਲੇ ਮਾਰ ਨਹੀਂ ਸਕਦਾ ਸੀ, ਕੁਹਾੜਾ ਦਾ ਤੇਜ ਸਾਰਾ ਖਿੱਚ ਲਿਆ ਸੀ। ਇਸ ਪ੍ਰਕਾਰ ਜਿਸ ਰਾਮਚੰਦਰ ਜੀ ਦਾ ਤੇਜ ਜਮਦਗਨੀ ਵੀ ਗੁਣ ਗਾਉਂਦਾ, ਪਰਸਰਾਮ ਵੀ ਗੁਣ ਗਾਉਂਦਾ, ਜਿਹਦੇ ਹੱਥ 'ਚ ਕੁਠਾਰਾ ਸੀ, ਕੁਹਾੜਾ ਸੀ, ਰਾਮਚੰਦਰ ਜੀ ਦਾ ਤੇਜ ਹਰ ਲਿਆ ਹੈ, ਉਹ ਰਾਮ ਵੀ ਮਹਾਰਾਜ ਦੇ ਗੁਣਾਂ ਨੂੰ ਗਾਉਂਦਾ ਹੈ।
ਊਧੋ ਅਕਰੂਰ ਬਿਦਰ ਗੁਣ ਗਾਵੈ।
ਅਤੇ ਉਦੋਂ ਭਗਤ ਵੀ ਕ੍ਰਿਸ਼ਨ ਜੀ ਦਾ ਚਾਚਾ ਸੀ, ਅਕਰੂਰ ਵੀ ਕ੍ਰਿਸ਼ਨ ਜੀ ਦਾ ਚਾਚਾ ਸੀ ਅਤੇ ਬਿਦਰ ਭਗਤ ਦਾਸੀ ਦਾ ਪੁੱਤਰ ਸੀ, ਇਹ ਵੀ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਨ।
ਸਰਬਾਤਮ ਜਿਨ ਜਾਣਿਓ।
ਸਾਰਿਆਂ ਚ ਆਤਮਾ ਸਰੂਪ ਗੁਰੂ ਸਰੂਪ ਨੂੰ ਜਿਨ੍ਹਾਂ ਨੇ ਜਾਣਨਾ ਕੀਤਾ ਹੈ।
ਕਬ ਕਲ ਸੁਜਸ ਗਾਵ ਗੁਰੂ ਨਾਨਕ।
ਕਵੀ ਕੱਲ ਭੱਟ ਜੀ ਕਹਿੰਦੇ ਉਹ ਸ੍ਰੇਸ਼ਟ ਜਸ ਗੁਰੂ ਨਾਨਕ ਸਾਹਿਬ ਦਾ ਭਾਈ ਸਾਰੇ ਮਿਲ ਕੇ ਗਾਓ ਆਪਾਂ, ਜਿਨ੍ਹਾਂ ਨੇ ਰਾਜ ਪ੍ਰਕਾਸ਼ ਸਰੂਪ ਵਿੱਚ ਜੁੜਨ ਦਾ ਆਨੰਦ ਆਪ ਮਾਣਨਾ ਕੀਤਾ, ਸਿੱਖਾਂ ਨੂੰ ਬਖਸ਼ਿਸ਼ ਕੀਤੀ ਹੈ।
ਰਾਜ ਜੋਗ ਜਿਨ ਮਾਣਿਓ।